ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਮਹਾਗ੍ਰਹਿ ਕੇਤੂ ਬਾਰੇ ਦੱਸਣ ਲੱਗੇ ਆ। ਕੇਤੂ ਦੇ ਜਿਹੜੇ ਲੱਛਣ ਨੇ, ਪਹਿਲਾਂ ਤਾਂ ਜਿਹੜੇ ਇਨਸਾਨ ਨੂੰ ਕੇਤੂ ਗ੍ਰਹਿ ਹੁੰਦਾ, ਉਹਦਾ ਇਹੋ ਜਿਹਾ ਸੁਭਾਅ ਹੁੰਦਾ ਵੀ ਕਿਸੇ ਕੋਲੇ ਉਹ ਆਪਦੇ ਦਿਲ ਦੀ ਜਿਹੜੀ ਗੱਲ ਆ ਉਹ ਨਹੀਂ ਕਰਦਾ। ਅੰਦਰੋਂ ਅੰਦਰ ਹੀ ਉਹ ਜਿਹੜੇ ਉਹਨੂੰ ਗ੍ਰਹਿ ਨੇ ਖਾਈ ਜਾਂਦੇ ਨੇ, ਜਿਵੇਂ ਕੀੜਾ ਖਾਂਦਾ ਹੁੰਦਾ, ਤੇ ਖੁੱਲ੍ਹ ਕੇ ਉਹ ਕਿਸੇ ਨਾਲ ਗੱਲ ਨਹੀਂ ਕਰਦਾ। ਤੁਸੀਂ ਭਾਵੇਂ ਉਹਨੂੰ ਲੱਖ ਬੁਲਾਇਓ, ਪਾਸਾ ਵੱਟ ਕੇ ਤੁਹਾਡੇ ਕੋਲੋਂ ਪਰੇ ਹੋ ਜਾਊਗਾ। ਨਾ ਕੋਈ ਤੁਹਾਡੀ ਸੁਣੂਗਾ ਤੇ ਨਾ ਹੀ ਤੁਹਾਨੂੰ ਆਪਣੀ ਦੱਸੂਗਾ। ਮੁੱਖ ਲੱਛਣ ਇਹ, ਜੇ ਕਿਸੇ ਤੇ ਵੀ ਚੱਲਦਾ ਨਾ ਕੇਤੂ, ਪਹਿਲਾਂ ਉਹਦੇ ਲੱਛਣ ਪਰਖਿਓ ਵੀ ਇਹ ਹੈਗੇ ਨੇ ਉਹਦੇ ਵਿੱਚ। ਦੂਜੀ ਗੱਲ, ਧੁੰਨੀ ਤੋਂ ਨੀਚੇ ਦੀਆਂ ਉਹਨੂੰ ਬਿਮਾਰੀਆਂ ਸਟਾਰਟਿੰਗ ਹੋ ਜਾਣਗੀਆਂ। ਜਦੋਂ ਫਿਰ ਬੋਲਦਾ ਤਾਂ ਇੰਨਾ ਕੁ ਬੋਲਦਾ ਜਾਂ ਇੰਨਾ ਕੁ ਘਬਰਾਹਟ ਦੇ ਵਿੱਚ ਆਉਂਦਾ, ਇੰਨਾ ਕੁ ਬਗਰਾ ਜਾਂਦਾ ਉਹ ਬੰਦਾ ਬਈ ਫਿਰ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਕਹਿਣਾ, ਕੀ ਸੁਣਨਾ, ਤੇ ਸਾਰੇ ਰਿਸ਼ਤੇ ਖਰਾਬ ਕਰ ਬੈਠਦਾ। ਇਹ ਨੇ ਕੇਤੂ ਵਾਲੇ ਇਨਸਾਨ ਦੇ ਲੱਛਣ ਜਿਨ੍ਹਾਂ ਨੂੰ ਕੇਤੂ ਗ੍ਰਹਿ ਹੁੰਦਾ। ਹੋਰ ਵੀ ਸਾਰਾ ਕੁਝ ਕਰਜ਼ੇ ਦੇ ਥੱਲੇ ਤੇ ਹਰ ਇੱਕ ਕਿਸਮ ਦਾ ਜਿਹੜਾ ਨਹੀਂ ਉਹ ਨਾ ਮਾੜਾ ਕੰਮ ਹੁੰਦਾ। ਇੱਥੇ ਤੱਕ ਕਿ ਉਹਦਾ ਕੋਈ ਕਾਰੋਬਾਰ ਵੀ ਨਹੀਂ ਚੱਲਦਾ ਚੱਜ ਨਾਲ, ਜਿਹੜੇ ਕੰਮ ਨੂੰ ਵੀ ਹੱਥ ਪਾਓ ਪਿੱਛੇ ਨੂੰ ਜਾਓ। ਕੇਤੂ ਵਾਲੇ ਦੇ ਲੱਛਣ ਨੇ। ਘਰ ਦੇ ਵਿੱਚ ਸਾਰੀ ਦਿਹਾੜੀ ਕਿਸੇ ਨਾਲ ਉਹਦੀ ਐਡੀ ਜ਼ਿਆਦਾ ਬਣਦੀ ਵੀ ਹੁੰਦੀ ਨਹੀਂ ਗੀ। ਕਈ ਮਤਲਬ ਉਹਦੀਆਂ ਖਰਾਬੀ, ਉਹਦਾ ਕੇਤੂ ਸਭ ਤੋਂ ਜ਼ਿਆਦਾ ਖਰਾਬ ਕਰਦਾ। ਜਿਵੇਂ ਮੰਗਲ, ਸ਼ਨੀ, ਰਾਹੂ ਆਪਾਂ ਕਹਿੰਦੇ ਹਾਂ, ਕੇਤੂ ਵੀ ਘੱਟ ਨਹੀਂ ਹੈ, ਕੇਤੂ ਵੀ ਬਹੁਤ ਅੱਗੇ ਜੇ ਇਹਨੂੰ ਸ਼ਾਂਤ ਨਾ ਕੀਤਾ ਜਾਵੇ। ਦੇਖੋ, ਸ਼ਾਂਤ ਕਰਾਂਗੇ ਕਿਸੇ ਵੀ ਚੀਜ਼ ਨੂੰ ਨਾ, ਪਸ਼ੂ ਕਿੰਨਾ ਹੀ ਮਾਰਦਾ ਹੋਵੇ, ਕਈ ਲੋਕੀ ਉਸ ਪਸ਼ੂ ਨੂੰ ਵੀ ਖੜਾ ਲੈਂਦੇ ਨੇ। ਦੇਖੋ, ਪਤਾ ਨਹੀਂ ਹੁੰਦਾ ਕਿਹੜਾ ਉਪਾਅ ਕਿਹੜੇ ਇਨਸਾਨ ਤੇ ਚੱਲ ਜਾਵੇ। ਦੇਖੋ, ਦੱਸਦੀ ਤਾਂ ਮੈਂ ਹਰ ਰੋਜ਼ ਆਪਾਂ ਗ੍ਰਹਿਾਂ ਵਾਲਾ ਜਿਹੜੇ ਗ੍ਰਹਿ ਤੇ ਆ, ਉਹ ਸਾਰੇ ਗ੍ਰਹਿਾਂ ਵਾਲੇ ਤੇ ਜਿਨ੍ਹਾਂ ਤੇ ਕੇਤੂ ਚੱਲਦਾ, ਉਹ ਇਹ ਉਪਾਅ ਸਾਰਿਆਂ ਤੇ ਚੱਲੂਗਾ। ਜਿਹੜੇ ਦੂਜੇ ਉਪਾਅ ਹੁੰਦੇ ਨੇ, ਮੈਂ ਦੱਸਦੀ ਹਾਂ, ਉਹ ਇਹ ਹੁੰਦਾ ਵੀ ਪਤਾ ਨਹੀਂ ਕਿਹੜੇ ਬੰਦੇ ਤੇ ਕਿਹੜਾ ਗ੍ਰਹਿ ਚੱਲਦਾ ਤੇ ਕਿਹੜੇ ਉਪਾਅ ਨੇ ਕਿਹੜੇ ਇਨਸਾਨ ਨੂੰ ਫਾਇਦਾ ਕਰ ਜਾਣਾ। ਹੁਣ ਕੇਤੂ ਬਾਰੇ ਦੇਖੋ, ਜੇ ਤਾਂ ਤੁਹਾਡੇ 'ਚ ਹਿੰਮਤ ਹੈਗੀ ਆ ਤਾਂ ਤਾਂ ਤੁਸੀਂ ਸੋਨੇ ਦੀਆਂ ਮੁੜ ਮੁਰਕੀਆਂ ਜਿਹੀਆਂ ਹੁੰਦੀਆਂ ਨੇ, ਮੁੰਡੇ ਉਹ ਵੀ ਪਾ ਲੈਂਦੇ ਨੇ, ਕੁੜੀ ਆ ਚਾਹੇ ਮੁੰਡਾ, ਚੱਲ ਕੁੜੀਆਂ ਤਾਂ ਆਮ ਤੌਰ 'ਤੇ ਸੋਨੇ ਦੀ ਚੀਜ਼ ਪਾ ਹੀ ਲੈਂਦੀਆਂ ਨੇ ਕੰਨਾਂ ਦੇ ਵਿੱਚ। ਖਾਸ ਤੌਰ 'ਤੇ ਜਿਹੜੇ ਮੁੰਡੇ ਨੇ, ਉਹਨਾਂ ਦੇ ਕੰਨਾਂ ਦੇ ਵਿੱਚ ਤੁਸੀਂ ਕੋਕੇ ਜੇ ਕਰਵਾ ਕੇ ਵੀ ਸੋਨੇ ਦੇ ਪਾ ਸਕਦੇ ਹੋ। ਜੇ ਨੱਤੀਆਂ ਪਾਉਣਾ ਚਾਹੁੰਦੇ ਨੇ, ਨੱਤੀਆਂ ਵੀ ਪਾ ਸਕਦੇ ਨੇ, ਜੋ ਵੀ ਉਹਨਾਂ ਦੇ ਮਨਪਸੰਦ ਆ ਉਹ ਪਾ ਸਕਦੇ ਨੇ। ਅਗਰ ਨਹੀਂ ਬੱਚੇ ਪਾਉਂਦੇ ਜਾਂ ਕਈ ਵਾਰੀ ਆਪਣੇ ਵਿੱਚ ਇਹਨਾਂ ਚੀਜ਼ਾਂ ਦੀ ਪਹੁੰਚ ਨਹੀਂ ਹੁੰਦੀ, ਸੌਖਾ ਤੇ ਸਰਲ ਤਰੀਕਾ, ਮੰਗਲਵਾਰ ਤੋਂ ਜਾਂ ਸ਼ਨੀਵਾਰ ਤੋਂ ਡੇਲੀ ਕੁੱਤਿਆਂ ਨੂੰ ਬ੍ਰੈਡ ਜਾਂ ਰੋਟੀ ਜਾਂ ਬਿਸਕੁਟ, ਜੋ ਵੀ ਹਿੰਮਤ ਆ ਤੁਹਾਡੇ ਵਿੱਚ। ਅਵਾਰਾ, ਜਿਹੜੇ ਅਵਾਰਾ ਦਰਵੇਸ਼ ਫਿਰਦੇ ਹੁੰਦੇ, ਉਹਨਾਂ ਨੂੰ, ਘਰ ਬੰਨਿਆਂ ਨੂੰ ਨਹੀਂ, ਇਹ ਅਵਾਰਾ ਨੂੰ ਹੀ ਕਰਨਾ, ਉਸੇ ਬੰਦੇ ਨੇ ਕਰਨਾ ਜਿਹਦੇ ਉੱਪਰ ਕੇਤੂ ਚੱਲਦਾ। ਅਗਰ ਉਹ ਨਹੀਂ ਮੰਨਦਾ, ਇਹਨਾਂ ਚੀਜ਼ਾਂ ਨੂੰ ਨਹੀਂ ਕਰਦਾ, ਤਾਂ ਰਾਤ ਨੂੰ ਉਹਦਾ ਸੁੱਤੇ ਪਏ ਦਾ ਹੱਥ ਲਵਾ ਲਓ ਕਿਵੇਂ ਨਾ ਕਿਵੇਂ, ਜਾਂ ਕਿਸੇ ਬਹਾਨੇ ਉਹ ਤੋਂ ਉਹ ਚੀਜ਼ ਮੰਗਵਾ ਲਓ, ਬ੍ਰੈਡ ਮੰਗਵਾ ਲਓ, ਜਾਂ ਜੇ ਰੋਟੀਆਂ ਨੇ ਤਾਂ ਰੋਟੀਆਂ ਨੂੰ ਕਿਸੇ ਬਹਾਨੇ ਉਹ ਤੋਂ ਹੱਥ ਲਵਾ ਲਓ, ਹੈ ਕਿ ਨਹੀਂ? ਉਹ ਕੁੱਤਿਆਂ ਜਿਹੜੀ ਰੋਟੀਆਂ ਨੇ ਉਹ ਤੁਸੀਂ ਕੁੱਤਿਆਂ ਨੂੰ ਪਾ ਦੇਣੀ ਨੇ, ਜਿਹੜੇ ਬਾਹਰ ਫਿਰਦੇ ਹੁੰਦੇ ਨੇ ਅਵਾਰਾ ਗਲੀਆਂ ਦੇ ਵਿੱਚ। ਬੰਨੇ ਹੋਏ ਡੌਗੀ ਨੂੰ ਨਹੀਂ ਇਹ ਰੋਟੀ ਪਾਉਣੀ, ਆਪਦੇ ਘਰ ਦੇ ਰੱਖੇ ਨੂੰ ਨਹੀਂ ਪਾਉਣੀ। ਜਿੰਨੀ ਕੁ ਹਿੰਮਤ ਆ ਤੁਹਾਡੇ 'ਚ ਬ੍ਰੈਡ ਪਾਉਣ ਦੀ ਹਿੰਮਤ ਆ, ਬ੍ਰੈਡ ਪਾਓ, ਬਿਸਕੁਟ ਪਾਉਣ ਦੀ ਹਿੰਮਤ ਹੈ, ਬਿਸਕੁਟ ਪਾਓ। ਜੋ ਵੀ ਤੁਹਾਡੇ ਵਿੱਚ ਹਿੰਮਤ ਆ, ਕੁੱਤੇ ਕੁੱਤਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ ਜਿਹੜੇ ਬਾਹਰ ਫਿਰਦੇ ਹੁੰਦੇ ਨੇ। ਬਸ ਜਿੰਨਾ ਜਿੰਨਾ ਤੇ ਵੀ ਕੇਤੂ ਚੱਲਦਾ। ਦੇਖੋ, ਕੇਤੂ ਗ੍ਰਹਿ ਆਉਂਦਾ ਬੜੀ ਛੇਤੀ ਆ। ਦੇਖੋ, ਹਰ ਇੱਕ ਚੀਜ਼ ਨੂੰ ਜਾਣ ਨੂੰ ਟਾਈਮ ਲੱਗਦਾ। ਤੁਸੀਂ ਇੱਕ ਮੈਂ ਵੀਡੀਓ ਪਾਈ ਸੀ ਸਰੋਂ ਵਾਲੀ, ਸੁਣਨ ਵਾਲੀ ਗੱਲ ਆ, ਪਰਸੋਂ ਚੌਥੇ ਮੈਂ ਪਾਈ ਆ, ਇੱਕ ਮੁੰਡੇ ਦਾ ਕਮੈਂਟ ਲਿਖਿਆ, ਸਾਡਾ ਤਾਂ ਜੀ ਤਲਾਕ ਹੋ ਗਿਆ। ਇੰਨੀ ਛੇਤੀ ਤਾਂ ਫਾਇਦਾ ਵੀ ਨਹੀਂ ਕਰਦੀ ਕੋਈ ਚੀਜ਼ ਵੀ ਅੱਜ ਕੀਤਾ ਤਾਂ ਤੁਹਾਡਾ ਤਲਾਕ ਬਚਾ ਦੂ ਕੋਈ ਚੀਜ਼, ਨਹੀਂ, ਟਾਈਮ ਲੈਂਦੀ ਆ ਹਰ ਇੱਕ ਚੀਜ਼ ਕਰਨ ਨੂੰ। ਜਿਵੇਂ ਜਿਵੇਂ ਅਸੀਂ ਕਰਦੇ ਹਾਂ, ਸਾਡੇ ਗ੍ਰਹਿ ਦੋਸ਼ ਉਵੇਂ ਉਵੇਂ ਘਟਦੇ ਜਾਂਦੇ ਨੇ। ਕੋਈ ਕੰਡਾ ਤਾਂ ਹੈ ਨਹੀਂ ਵੀ ਸੂਈ ਨਾਲ ਖਿੱਚ ਕੇ ਕੱਢਤਾ ਹੈ, ਨਹੀਂ। ਉਹ ਜੇ ਕੰਡਾ ਵੀ ਕੱਢਦਾ ਵੀ, ਉੱਥੇ ਵੀ ਜ਼ਖਮ ਰਹਿ ਜਾਂਦਾ, ਉਹ ਵੀ ਹੌਲੀ ਹੌਲੀ ਭਰਦਾ ਵਾ।